ਆਈ ਸਾਡੀ ਕਿਉਂ ਜੀ, ਜਿਹੜੀ ਗੱਲ ਹੈ।
ਦੇਖ ਰਾਜੂ, ਪੱਠਾਂ ਦੋਨੇ ਕਬੂਤਰ ਵਰਗੀਆਂ ਮਗਰ ਬਾਈ ਇਹਦੇ।
ਬਾਬਾ ਤੂੰ ਕਿਹੜਾ ਕਬੂਤਰ ਨਹੀਂ, ਬਾਬਾ ਵੀ ਕਬੂਤਰ ਹੈ।
ਕੱਚਾ ਮੁੱਲ ਲਾਈਆਂ।
ਇਹ ਦੂਜਾ ਹੈਗਾ ਜਿਹੜਾ ਬਨੇਰੇ ਤੇ ਬਹਿੰਦਾ ਹੁੰਦਾ।
ਕੰਪਿਊਟਰ ਹੈ, ਕੰਪਿਊਟਰ ਹੈ ਬਾਬਾ, ਇਹਦੇ ਅੰਦਰ ਹੀ ਲੱਗਿਆ ਹੈ ਸਾਰਾ ਕੁਝ। ਬੈਨੀਫਿਟ ਮਿੰਟ ਚ ਹਿਸਾਬ ਜੋੜ ਕੇ ਦੱਸ ਦਿੰਦਾ ਇਹ। ਪੱਠਾਂ ਕਿਹੜੀਆਂ ਨੇ ਜੀ?
ਆ ਦੋਨੇ ਆ ਗੁਲਾਬੀ ਚਮੜੀ ਦੀਆਂ।
ਹਾਂ, ਗੁਲਾਬੀ।
ਇਹਦਾ ਬੱਚੇ ਦਾ ਸਾਰਾ ਦਿਨ ਚੁੰਗੀ ਜਾਂਦੇ ਇਹਨੂੰ ਮਿੰਟੋ ਮਿੰਟੀ ਬਸ।
ਹਾਂ, ਖੜ ਜਾ ਬਾਬਾ, ਦੁੱਧ ਦਾ ਧਾਰ ਧੂਰ ਤਾਂ ਮਾਰ ਕੇ ਦੇਖੀਏ, ਕਈ ਗੱਲਾਂ ਹੁੰਦੀਆਂ ਨੇ।
ਧਾਰਾਂ ਮਾਰ ਕੇ ਦੇਊਂਗਾ ਯਾਰ, ਹੋਰ ਦੱਸ। ਉਹ 25 ਦਿਨ ਹੋ ਗਏ ਸੂਈ ਨੂੰ।
ਕਿਉਂ ਕਈ ਵਾਰੀ ਲਿਓਟੀ ਚ ਕੋਈ ਡਿਫੈਲਟ ਹੁੰਦਾ ਹੈ।
ਨਹੀਂ ਲਿਉਟੀ ਦਾ ਇਹਦਾ ਹੁਣ ਬਾੜੇ ਨੇ ਪਿੰਜਰੇ 'ਚ, ਇਹਦਾ ਚੁੰਗੀ ਜਾਂਦੇ ਨੇ ਸਾਰਾ।
ਇਹ ਵਿਚਾਰੇ ਨੇ ਲੈਣੀ ਹੈ, ਰੁਪਈਏ ਲਾਉਣੇ ਨੇ, ਕਿਸੇ ਇਨਸਾਨ ਨਾਲ ਆਪਾਂ ਧੋਖਾ ਨਹੀਂ ਕਰਾਉਣਾ, ਜਿਹੜੀ ਗੱਲ ਹੈ।
ਅਸੀਂ ਤਾਂ ਨਵੀਂ ਇੱਕ ਪਹਿਲਾਂ ਲੈਨੇ ਆ।
ਪੁੱਗਦਾ ਲਓ, ਅਗਲੇ ਨੇ ਵੀ ਪੈਸੇ ਦੇਣੇ, ਪੁੱਗਦਾ ਦਿਓ, ਜਿਹੜੀ ਗੱਲ ਹੈ।
ਨਾ ਠੀਕ ਹੈ ਗੱਲ,
ਆਪਣਾ ਤਾਂ ਵਿਕੀ ਜਾਣਾ, ਇੱਧਰ ਨਹੀਂ ਵਿਕੂ ਤਾਂ ਦੂਏ ਪਾਸੇ ਵਿਕੂ, ਜੇ ਬੇਕਾਰ ਹੋ ਗਈ ਦੂਏ ਪਾਸੇ ਜਾਊ।
ਵਿਕ ਜਾਣਗੀਆਂ ਜੀ। ਇਹ ਤਾਂ ਕਿੱਥੇ ਰਹਿਣਗੀਆਂ? ਇਹਦਾ ਭੈਣ ਦਾ ਫੀਮ ਵਾਂਗੂ ਭਾਲੀਆਂ ਨਹੀਂ ਤੇ ਆਉਂਦੀਆਂ ਹੁਣ।
ਹੁਣ ਨਹੀਂ ਮਿਲਣੀਆਂ, 2 ਸਾਲ ਖੜ ਜਾ, ਤੈਨੂੰ ਬੱਕਰੀ ਨਹੀਂ ਮਿਲੂਗੀ।
ਹਾਂ ਹਾਂ, ਨਹੀਂਆਂ ਸਰ, ਸਮਝ ਗਿਆ, ਪਤਾ ਮੈਨੂੰ।
ਮੈਂ ਕਦੇ ਘਰੋਂ ਬੱਕਰੀ ਨਹੀਂ ਵੇਚੀ, ਸਾਰੀਆਂ ਚਾਰਦੇ ਹਾਂ ਅਸੀਂ, ਰੱਖੀਆਂ ਹੋਈਆਂ ਨੇ ਆਪਦੀਆਂ ਵਧੀਆ।
ਲਓ ਰਾਜੂ,
ਬਾਈ ਤੇਰੀ ਵੀ ਸਲਾਹ ਦੱਸ ਦੇ, ਕਿੱਥੇ ਕੁ ਤੱਕ ਕੁਛ ਆ, ਮੇਰੇ ਕੰਨ 'ਚ ਦੱਸ ਦੇ, ਪੜਦਾ ਹੁੰਦਾ ਇਹ।
12 12.5 ਦਾ ਇਹ ਸਹੀ ਸਹੀ ਕਰਾ ਦੇ, ਨਵੇਂ ਬੰਦੇ ਆ ਅਸੀਂ, ਠੀਕ ਹੈ।
ਉਰੇ ਤੱਕ ਨਹੀਂ ਨਿਬੜਨਾ ਕੇਸ, ਮੈਨੂੰ ਪਤਾ ਜਿੱਥੇ ਨਿਬੜੂ। ਮੈਂ ਤੁਹਾਨੂੰ ਪੁੱਛਿਆ ਵੀ ਨਹੀਂ ਬਾਬੇ ਨੂੰ। ਇਹ ਮੇਮਣੀਆਂ ਦੋ ਨੇ, ਵਧੀਆ ਨੇ ਬਾਬਾ ਜੀ।
ਮੈਂ ਇਹਨਾਂ ਨੂੰ ਬੱਕਰਿਆਂ ਵਾਲੀਆਂ ਆਖਿਆ, ਮੈਂ ਕਿਹਾ ਤੁਸੀਂ ਇੱਕ ਤਾਂ 10 ਦੀ ਲੈ ਜਾਓ, ਇੱਕ 12.5 ਦੀ ਲੈ ਜਾਓ, ਹੋ ਖੜੀਆਂ ਥੱਲੇ।
ਬੱਕਰੀਆਂ ਤਾਂ ਘਰੇ ਖੜੀਆਂ ਸਾਡੇ।
ਬਾਬਾ ਸਾਰੀਆਂ ਗੱਲਾਂ ਛੱਡ, ਇਹੀ ਦੇ 12 ਦੀ।
ਨਹੀਂ ਜੀ, 12 ਦੀ ਨਹੀਂ ਦਿੰਦੀ ਇਹ, 17 ਦੀ ਵੀ ਨਹੀਂ ਹੁੰਦੀ। ਐਵੇਂ ਭਕਾਈ ਮਾਰਨ ਦਾ ਕੋਈ ਫਾਇਦਾ ਨਹੀਂ।
ਲੈ ਬਾਬੇ ਨੇ ਤਾਂ ਹੁਣ ਸਿਰੇ ਹੀ ਸੁਣਾਤੀ ਭਾਈ, ਕਹਿੰਦਾ ਪਕਾਈ ਮਾਰਨ ਦਾ ਕੋਈ ਫਾਇਦਾ ਨਹੀਂ। ਸਿਆਣਾ ਬੰਦਾ, ਉਹਦੇ ਨਾਲ ਪਕਾਈ ਵੀ ਕੀ ਕਰਾਂਗੇ ਆਪਾਂ।
ਨਹੀਂ ਭਕਾਈ ਨਹੀਂ, ਮੇਰੀ ਖਰੀਦੀ ਹੋਈ ਹੈ ਇਹ।
ਚੱਲ ਹੁਣ ਪਤਾ ਚੇ ਮੁਫਤ ਲਿਆਉਂਦੇ ਆ, ਖਰੀਦਦੇ ਆ, ਕੀ ਲੋੜ ਹੈ, ਤੇਰੇ ਨਾਲ ਜਰਾਹੀ ਨਹੀਂ ਕਰਨੀ।
ਹਾਂ ਨਹੀਂ, ਉਹ ਚਲੋ ਇਹ ਅਗਲੇ ਨੇ ਆਪਦੇ ਪਰਤੇ ਨਾਲ ਲੈਣੀ ਹੈ।
ਕਿਉਂ ਜੀ, ਤੇਰੇ ਨਾਲ ਜਰਾਹੀ ਥੋੜੀ ਕਰਾਂਗੇ, ਤੇਰਾ ਮਾਲ ਹੈ, ਵੇਚ ਨਾ
ਮੈਂ ਇਹਨਾਂ ਨੂੰ ਐ ਕਹਤਾ ਤੁਸੀਂ ਮੰਡੀ 'ਚ ਗੇੜਾ ਦੇ
ਆਹ ਸਹੀ ਗੱਲ
ਵੇਚ,
ਆਓ ਸਾਰੀ
ਆ ਉਹ ਤਾਂ।
ਕਿਉਂ ਤੂੰ ਵੀ ਦੋ ਰੋਟੀਆਂ ਨੂੰ ਫਿਰਦਾ।
ਮੈਂ ਤਾਂ ਜੋ 2-400 ਹੀ ਬਣਾਉਣਾ, ਬਾਹਲਾ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈ। ਮੇਰੇ ਕੋਲੇ ਬਹੁਤ ਕੁਛ ਹੈ ਪਰਮਾਤਮਾ ਦਾ ਦਿੱਤਾ।
ਉਹ ਚਲੋ ਵਧੀਆ ਭਾਈ, ਵਧੀਆ ਰੰਗ ਲੱਗੇ ਨੇ ਤੇਰੇ।
ਕਿਆ ਬਾਤ ਹੀ ਹੈ, 70,000 ਦਾ ਮੇਰਾ ਮੁੰਡਾ ਲੈਂਦਾ ਮਹੀਨੇ ਦਾ, 50,000 ਮੇਰੀ ਨੂੰਹ ਲੈਂਦੀ ਹੈ ਮਹੀਨੇ ਦਾ।
ਓਏ ਅਸੀਂ ਵੀ ਕਿਹੜਾ ਉਹ ਘਰੇ ਰੱਖਣੀ, ਅਸੀਂ ਕਿਹੜਾ ਵੇਚਣੀ ਹੈ, ਅਸੀਂ ਤਾਂ ਪਹਿਲੀ ਵਾਰ ਲੈਣ ਲੱਗੇ ਆ।
ਵਾਹ ਬਈ ਵਾਹ, ਸ਼ਾਬਾਸ਼।
ਰੰਗ ਲੱਗੇ, ਮੈਂ ਤਾਂ ਮਸਤੀ ਕਰਦਾ ਹੂੰ ਵਿਹਲਾ।
ਚਲ ਮੌਜ ਮਸਤੀਆਂ ਕਰ ਲੈ, ਵਿਹਲਾ ਉੱਥੇ ਲੜੇਗਾ ਕਿਸੇ ਨਾਲ।
ਹਾਂ ਬਾਹੀ ਮੇਰੀ ਹਿੱਸੇ ਠੇਕੇ ਤੇ ਆ, ਮੈਂ ਤਾਂ ਠੱਗੀ ਨਹੀਂ ਮਾਰਦਾ।
ਕੁੱਤਿਆਂ ਪਿੱਛੇ ਬਿੱਲਿਆਂ ਪਿੱਛੇ ਲੜਾਈ ਵੀਹਾਂ ਚ ਆਪਣੀ ਇਹੋ ਜਾਂਦੀ ਆ ਖਾਮ ਖਾਈ ਦੀ। ਉਰੇ ਕੰਮ ਤਾਂ ਲੱਗਿਆ ਹੈ।
ਲੱਗਿਆ ਜੀ, ਲੱਗਿਆ ਲੱਗਿਆ।
ਲੈ 12.5 ਦੀ ਦੇ ਦੇ,
ਮੈਂ ਕਹਿੰਦਾ ਵੀ ਤੂੰ 17.5 ਵੀ ਨਾ ਆਖੀ, ਬਸ ਤੂੰ ਆਖੀ ਚੱਲ ਹੌਲੀ ਹੌਲੀ।
13 ਦੀ ਦੇ ਦੇ। ਹੁਣ ਕੀ ਕਰਾਂ ਬਾਈ, ਬਾਬਾ ਤਾਂ ਜੰਡ ਤੇ ਜਾ ਚੜਿਆ।
17,000 ਦੀ ਖਰੀਦ ਹੈ। ਆ ਬੰਦਾ ਮੇਰੇ ਕੋਲੇ ਖੜਾ ਨਿੱਕਾ, ਮੈਨੂੰ ਕਹਿੰਦਾ 16 ਦਾ ਦੇ ਦੇ। ਮੈਂ ਕਿਹਾ ਬਾਈ ਉਹਨਾਂ ਨੂੰ ਫੋਨ ਕਰਕੇ ਪੁੱਛ ਲੈ, 17,000 ਦੀ ਲਈ ਆ, ਨਫੇ ਨਾ ਦੇਊਂਗਾ। ਬਸ ਬਾਹਲੀਆਂ ਗੱਲਾਂ 'ਚ ਕਰੰਟ ਨਹੀਂ।
ਹੁਣ ਕੀ ਕਰੀਏ ਬਾਈ, ਛੱਡ
ਆਹ ਬੱਕਰੀ ਆ, ਦੋ ਪੱਠਾਂ ਨੇ ਜੀ ਮਗਰ, ਆਹ ਗੁਲਾਬੀ ਚਮੜੀ ਦੀਆਂ, ਵਧੀਆ ਪਿਓਰ ਖੜੇ ਕੰਨਾਂ ਵਾਲੀਆਂ। ਪੱਠ ਬਾਹਰ ਕੱਢ ਕੇ ਦੇਖ, ਫੜ ਜਾ,
ਬਾਬੇ ਦੀ ਕੁਰਸੀ ਤੇ ਮੈਂ ਨਾ ਬਹਿ ਜਾ।
ਬਹਿ ਜਾ ਬਹਿ ਜਾ ਬਹਿ ਜਾ।
ਬਹਿ ਜਾ ਬਹਿ ਜਾ, ਮੁੰਡਾ ਕੀ ਫੌਜੀ ਲੱਗ ਜੇ।
ਹੈਂ ਮੇਰਾ
ਹੋਰ ਤੇਰਾ ਮੁੰਡਾ ਵੀ ਫੌਜੀ ਲੱਗ ਜੇ।
ਕੀ ਪਤਾ ਵੀ ਲੱਗੇ ਹੋਏ, ਪਤਾ ਨਹੀਂ ਨਾ ਪੜਦੇ ਆਪਣੇ ਤਾਂ ਬੱਚੇ।
ਵਾ ਲੱਗ ਜੂ ਫਿਰ ਫੌਜੀ,
ਦੇਖੋ
ਆਸ ਤਾਂ ਹੁੰਦੀ ਐ।
ਕਿਉਂ ਚੁੰਗਣ ਦੇ ਕਰਮ ਵਾਲੀ ਨੂੰ। ਦੰਦ ਦੇਖ ਲੈ ਯਾਰ, ਦੰਦ ਦਿਖਾਈ ਬਾਬੇ,
ਓਏ ਚੁੰਡੀ ਮੈਂ ਕੱਢ ਚ ਦੇਖ ਲਏ, ਸਾਰਾ ਕੁਝ ਦੇਖ ਕੇ ਗਏ ਨੇ ਇਹ,
ਦੰਦ ਦੇਖ ਮੁੰਡਿਆ।
ਨਹੀਂ, ਅਸੀਂ ਤਾਂ ਵੇਖੇ ਨਹੀਂ, ਸਾਨੂੰ ਪਤਾ ਹੀ ਨਾ, ਸਾਨੂੰ ਪਤਾ ਹੀ ਨਹੀਂ।
ਸਾਰਾ ਕੁਝ ਕਰਕੇ ਇਹ ਰਾਜੂ।
ਜਵਾਨ ਹੈ,
ਤੈਨੂੰ ਵਾਲਾ ਯਾਰ ਛੀ ਪੂਰੇ ਕਰੇ ਨਹੀਂ ਅਜੇ 8।
ਲੈ ਲੈ ਯਾਰ ਬੱਕਰੀ ਤਿੰਨ ਨਾਗ।
ਚੱਲ ਲੈ ਦੇ ਫਿਰ, ਆਖੀ ਨਾ ਤੈਨੂੰ।
ਲੈ ਬਾਬੇ ਆ ਜਾ ਉਰੇ ਬਾਬੇ,
ਇੱਕ ਮਿੰਟ,
ਸੌਦਾ ਕਰ ਲਈ ਫਿਰ ਲੈ ਕੇ ਆਉਣੇ ਕਾਊਂਟਰ ਤੇ।
ਆਪਣੀ ਤਾਂ ਲਿਜਾਣ ਦੀ ਲੋੜ ਹੀ ਨਹੀਂ, ਆਪਣਾ ਜ਼ਬਾਨ ਚੱਲਦੀ ਹੈ। ਕੋਈ ਕਹੇ ਨਹੀਂ ਬਾਬੇ ਤੋਂ ਬੱਕਰੀ ਦੇ, ਜੇ ਮੰਗਾ ਲਈ ਤਾਂ ਕਹੇ ਨਹੀਂ।
ਅੱਛਾ ਜਾ ਭਾਈ ਮੁੰਡਿਆ, ਚਲੋ ਕੋਈ ਨਹੀਂ, ਇਹਨਾਂ ਨੇ ਵੀ ਆਪਦਾ ਮਨੋਰੰਜਨ ਵਿਚਾਰਿਆਂ ਨੇ ਕਰਨਾ ਹੀ ਹੈ, ਹਰੇਕ ਬੰਦਾ ਆਸ ਕਰਕੇ ਆਉਂਦਾ ਹੈ। ਆ ਜਾ ਬਾਬੇ ਬਾਂਡੇ ਆ ਜਾ। ਪੂਰੀ 14,000 ਦੀ ਚੁੱਪ ਕਰ ਜਾ ਵੇਚਤੀ।
ਉਹ ਮੇਰੀ ਸੁਣਦਾ ਗੱਲ, ਤੈਨੂੰ ਆਖਿਆ ਵੀ ਤੂੰ 17.5 ਵੀ ਨਾ ਆਖੀ,
ਫਿਰ ਉਹ ਅਣਜਾਣ ਬੰਦੇ ਨੇ ਮੇਰੀ ਗੱਲ ਤੇ ਵਿਚਾਰੇ।
1000 ਨਾ ਦੇਊਂਗਾ। 17,000 ਦੀ ਖਰੀਦ ਹੈ, ਜੇ 18 ਦੀ ਬੱਕਰੀ ਪੁੱਗਦੀ ਹੈ ਤਾਂ ਲੈ ਜਿਓ, ਨਹੀਂ 1 ਰੁਪਿਆ ਘੱਟ ਲਾਉਣ ਦੀ ਲੋੜ ਨਹੀਂ।
ਹੁਣ ਤੁਹਾਡੀ ਦੱਸੋ ਪਈ ਗੁੰਜਾਇਸ਼ ਹੈ, ਧੜ ਗਿਆ।
ਨਹੀਂ ਅੜਿਆ ਨਹੀਂ ਜੀ, ਮੈਂ ਲੈ ਕੇ ਆਇਆ ਬੋਲੋ, ਮੈਨੂੰ ਪਤਾ ਚੀਜ਼ ਬੱਕਰੀ 20,000 ਦੀ ਹੈ। ਆ ਇਹਨਾਂ ਨੂੰ ਦਵਾ ਦੂੰ 1000, ਇੱਥੇ ਹੀ ਖੜੀ ਰਹਿਣ ਦੇ। ਉਦੋਂ ਬਾਅਦ
ਓਏ ਅਸੀਂ ਵੇਚਣ ਵਾਲੇ ਕਿੱਥੇ, ਅਸੀਂ ਤਾਂ
ਹੈਲੋ,
ਉਹ ਮੈਂ ਤੈਨੂੰ ਵੈਸੇ ਤੂੰ ਖੜਾ ਜੀ
ਲੈਣੀ ਐ ਇੱਕ, ਅਸੀਂ ਕਰਨੀ ਵੇਚ ਕੇ।
ਵਧੀਆ ਬਈ ਮੈਂ ਮੰਡੀ ਸੌਦਾ ਕਰਾ ਦੇ ਮਰ ਜਾ, 20 ਮਿੰਟ ਨੂੰ ਲਾ ਲਿਓ।
ਵੱਡੇ ਭਾਈ, ਤੇਰਾ ਮਨ ਪਤਾ ਲੱਗ ਜੂ ਤੇਰਾ। 20,000 ਦੀ ਬੱਕਰੀ ਹੈ,
ਲੈ ਲੈ ਲੈ।
ਹੈਂ ਹਾਂ
ਆਪਾਂ ਠੱਗੀ ਥੋੜੇ ਮਾਰਾਂਗੇ ਤੇਰੇ ਨਾਲ ਵੱਡੇ ਭਾਈ। ਨਾ ਫਿੱਟ ਆਈ ਆਉਂਦੇ ਜਿਹੜੇ ਇੱਥੇ ਡਾਕਟਰ ਤੋਂ ਕਹਾ ਦੇਣਾ ਆ, ਰਾਜੂ ਫਿਰਦਾ ਮੰਡੀ 'ਚ ਹੁੰਦਾ, ਮੇਰੀ ਵਾਪਸ ਤੈਨੂੰ ਆਉਣ ਜਾਣ ਦਾ ਕਿਰਾਇਆ ਦੇ ਦੂੰ, ਇੱਥੇ ਬੱਕਰੀ ਛੱਡ ਜੀ, ਪੈਸੇ ਲੈ ਜੀ।
ਉਹ ਇੰਨਾ ਕਿੱਥੇ ਅਸੀਂ ਇਹ ਤਾਂ ਘਰੇ ਰੱਖਣੀ, ਅਸੀਂ ਕਿਹੜਾ ਵਪਾਰ ਕਰਨਾ ਇਹ।
ਬਾਬੇ, ਮਾੜੀ ਐ ਚੰਗੀ ਐ, ਗੰਗਾ ਗਏ ਫੁੱਲ ਨਹੀਂ ਮੁੜਦੇ।
ਆ ਸਹੀ ਗੱਲ, ਮੁੜ ਕੇ ਤਾਂ ਕਿੱਥੇ ਆਉਣੀ ਐ।
ਓਏ ਨਹੀਂ ਗੱਲ ਆ ਰਾਜੂ ਇੱਕ ਯਾਰ, ਓ ਯਾਰ ਜੇ ਨਾ ਫਿੱਟ ਆਈ ਤੂੰ ਮੋੜ ਜੀ, ਪੈਸੇ ਲੈ ਜੀ ਫੜ ਕੇ।
ਕਿੱਥੋਂ ਮੁੜਨਾ ਉਹ ਅਗਲਾ, ਜੇ ਹੋ ਗਿਆ ਸੌਦਾ ਜ਼ਬਾਨ ਦਾ ਬਸ।
ਆ ਮੇਰੀ ਜੀਪ ਖੜੀ ਆ, ਇੱਥੇ ਹੁੰਦੀ ਆ ਟਰਾਲੀ ਹੈ।
ਉਹ ਨਹੀਂ ਨਹੀਂ, ਇੰਨੇ ਤਾਂ ਕਿੱਥੇ ਮੋੜਦਾ ਤਾਂ ਕੌਣ ਆ ਮੁੜ ਕੇ।
ਹਾਂ
ਮੇਰੀ ਸੁਣ ਲੈ ਗੱਲ, ਆਪਾਂ ਤਾਂ ਮੁਫਤ ਲਿਆਏ ਆ, ਚਾਹੇ ਤੈਨੂੰ ਪੁੱਗਦੀ ਐ ਦੇ ਦੇ 14,000।
ਨਹੀਂ ਜੀ ਪੁੱਗਦੀ ਨਹੀਂ ਫਿਰ ਐਵੇਂ ਤੈਨੂੰ ਕਹਿਣ ਦਾ ਕੀ, ਨਹੀਂ ਮੈਨੂੰ ਤੈਨੂੰ ਦੱਸਤਾ
ਕਿੱਥੇ ਪੁੱਗਦੀ ਐ, ਕਿੱਥੇ ਪੁੱਗਦੀ ਐ ਇਮਾਨਦਾਰੀ ਦਾ?
ਵੀ 1000 ਨਾ ਦੇਊਂਗਾ। 17 ਦੀ ਖਰੀਦ ਆ, 18 ਚੋਂ 100 ਰੁਪਿਆ ਨਹੀਂ ਛੱਡਦਾ,
ਅੱਛਾ
ਲਿਖਾਈ ਆਪੋ ਆਪਦੀ ਹੈ।
ਕੀ ਕਰੀਏ ਜੀ ਹੁਣ?
ਵੇਖ ਲਓ ਫਿਰ, ਨਹੀਂ ਸੀ ਫਿਰ ਰਹਿਣ ਦਿਓ।
ਤੁਸੀਂ ਕਿਹੜਾ ਗੇੜਾ ਗੂੜਾ ਦੇ ਕੇ ਦੇਖ ਲਓ, ਜੇ ਕੋਈ ਨਾ ਜਜੀ ਫੇਰ ਆ ਜੀ ਮੇਰੇ ਕੋਲੇ। ਸਾਰੀ ਮੰਡੀ 'ਚ ਬੱਕਰੀ ਇਹਦੇ ਨਾਲ ਦੀ ਭਾਲਦੀ ਪੱਠਾਂ ਵਾਲੀ, ਮੇਰੀ ਮੁਫਤ ਲੈ ਜੀ ਖੋਲ ਕੇ।
ਉਹ ਚੱਲ ਆਪਾਂ ਨੇ ਕਾਹਨੂੰ ਅੜੀ ਕਰਨੀ ਹੈ ਯਾਰ, ਬਾਬੇ ਤੁਰ ਕੇ ਦੇਖੀ ਬਾਈ।
ਕਿੰਨੀਆਂ ਜੀ? ਪੱਠਾਂ ਦੋ ਹੈ ਜੀ,
ਤੀਂਗ ਤੇ ਤੀਂਗ ਆ ਬਾਬੇ, ਤੋਲਾ ਡੱਗਾ ਲਾਉਂਦਾ ਜਾਂਦਾ, ਤੀਂਗ ਤੇ ਤੀਂਗ ਕਰਦਾ ਜਾਂਦਾ, ਇਹ ਤਾਂ ਕੋਈ ਪਤਾ ਨਹੀਂ ਕਿੱਧਰੋਂ ਕਹੀ ਜੀ ਚੀਜ਼ ਲਿਕੜਿਆ ਵੇ।
ਆ ਪੱਠਾਂ ਹੀ ਦੋਨੇ ਮਗਰ ਐਂ ਕਰ
ਲਿਆ ਬਾਈ ਉਰੇ ਲਿਆ, ਉਰੇ ਲਿਆ ਤੋਰ ਕੇ। ਮੈਨੂੰ ਦੰਦ ਦੇਖਣ ਦੇ ਹੁਣ, ਬੁੜੀ ਤਾਂ ਨਹੀਂ ਇਹ, ਜਵਾਨ ਹੈ ਬਾਬਾ, ਅੱਠ ਤਾਂ ਪੂਰੇ ਕਰ ਗਈ।
ਉਹ ਨਹੀਂ ਯਾਰ, ਛੀ ਪੂਰੇ ਨਹੀਂ ਕਰੇ ਹਜੇ, 8 ਪਿੱਛੇ ਥੱਲੇ ਨੇ। ਉਹ ਥੱਲੇ ਫਿਰਦਾ ਦੰਦ ਬਰਾਬਰ ਨਹੀਂ ਕਰੇ ਯਾਰ।
ਉਹ ਜਵਾਨ ਹੈ ਪੂਰੀ।
ਚੱਲ ਯਾਰ ਆਖਰੀ ਆ ਭਰਾਵਾ, ਮੌਲੀ ਆ, ਮੈਂ ਤਾਂ ਕਹਿ ਕੇ ਬੈਠੂ।
ਪੂਰੇ ਕਰ ਗਈ ਹੁਣ ਜਵਾਨ।
ਹੂੰ ਸਬਰੂਗੀ ਹੁਣ ਤਾਰਾਂ ਦੇਈ ਜਾਂਦੀ ਹੈ ਨਾਲੇ, ਜਿਹੋ ਜਿਹਾ ਬੱਕਰਾ ਪਾ ਦੂ ਅਗਲਾ ਹੋ ਜੇ ਬੱਚੇ ਦੇਖੂਗੀ।
ਚਲੋ ਤਾਂ ਕੋਈ ਨਹੀਂ, ਹਜੇ ਬੱਚੇ ਨਿਆਣੇ ਐ, ਕੋਈ ਗੱਲ ਨਹੀਂ।
ਹਾਂ
ਲੈ ਬੰਦੇ ਭਾਈ ਲੈਣੀ ਹੈ ਜ਼ਰੂਰੀ।
ਉਹ ਸਵਾ ਨਾਲ ਨਹੀਂ ਹੁੰਦੀ ਵੱਡੇ ਭਾਈ, ਕਿਉਂ ਤੁਹਾਨੂੰ ਜਿਹੜੀ ਪੰਜਾਬੀ ਦੀ
ਗੱਲ ਸੁਣ ਲੈ ਲਾਣੇਦਾਰਾ, ਬੱਕਰੀ ਵੇਚਦਾ ਤੇਰੀ, ਪਿੱਛੋਂ ਕਿਤੇ ਕਹਿ ਦੇ 200 ਲੈਣਾ ਤੇ ਇੱਥੋਂ 200 ਲੈਣਾ, ਉਹ ਤੋਂ ਲੈ ਬੱਕਰੀ ਵੇਚਤੀ ਪੂਰੀ।
ਮੈਨੂੰ ਨਹੀਂ, ਉਹ ਨਹੀਂ, ਮੈਂ ਸਮਝ ਗਿਆ।
ਤੇਰੀ ਗੱਲ ਤੇ ਇਸ ਚਾੜਦਾ ਉਰਾ ਕਰ ਹੱਥ ਦੇਈ ਨਾ ਦੀ, ਮੈਂ ਚੱਲਿਆ।
ਹਾਂ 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 ਉਹ ਨਹੀਂ ਦਿੰਦਾ 17।
1 ਰੁਪਿਆ ਨਹੀਂ ਦਊਂਦਾ ਉੱਤੇ ਪੂਰੀ ਤੇ ਜ਼ਬਾਨ ਤੇ ਫੁੱਲ ਲਾਉਣਾ। 17 ਦੀ ਉਹ ਦੇ ਨਾ ਦੇ। ਆ ਚੱਲੀਏ ਬਈ, ਹੁਣ ਤੇਰੀ ਮਰਜ਼ੀ ਹੈ।
ਉਹ ਮੈਂ ਲਈ ਆ ਪਤੰਦਰਾ 17 ਦੀ, ਮੈਂ ਰੁਪਈਏ ਵਟਾਊ।
ਤੇਰੇ ਨਾਲ ਜ਼ਬਾਨ ਮੈਂ ਪਕਾਈ ਜੀ ਨਹੀਂ ਮਾਰਦਾ।
ਬਸ ਠੀਕ ਲਾਤਾ ਹੁਣ ਫਿਰ ਹੋਰ।
ਉਹ ਇੱਕ ਮਿੰਟ, ਰੁਪਈਏ ਨਹੀਂ ਵਟਾਉਂਦਾ ਰਾਜੂ, ਤੁਸੀਂ ਮੇਰੀ ਗੱਲ ਦਾ ਮੁੱਲ ਨਹੀਂ ਪਾਇਆ।
18 ਤੇਰੀ ਗੱਲ ਦਾ ਮੈਂ ਮੁੱਲ ਪਾਇਆ।
ਹਾਂ, ਤੇਲ ਮਚਾ ਕੇ ਲੈ ਗਿਆ, 17,000 ਦੀ ਖਰੀਦਾ, ਨਾਗਲੇ ਤੋਂ ਬੱਕਰੀ ਆਈ ਆ, ਬੰਦੇ ਦਾ ਫੋਨ ਨੰਬਰ ਦੇ ਦੇ ਫੇਰ।
ਮੈਂ ਕਿਹੜਾ ਪਾਣੀ ਪਾ ਕੇ ਆਇਆ, ਮੈਂ ਵੀ ਤੇਲ ਨਾਲੇ ਆਇਆ, ਮੁੱਲ ਦੀ ਬੱਸ 'ਚ ਆਇਆ, ਕਿਰਾਇਆ ਲਾ ਕੇ ਆਇਆ।
ਨਹੀਂ, ਐ ਨਹੀਂ ਗੱਲ, ਨਹੀਂ ਮੈਂ ਨਹੀਂ। ਇੱਕ ਮਿੰਟ, 1000 ਚੋਂ 200 ਤੈਨੂੰ ਦੇਤਾ, ਮੇਰੇ ਪੱਲੇ ਦਾ 300 ਦਾ ਤੇਲ ਮੱਚ ਗਿਆ, 500 ਰੁਪਈਆ ਰਹੂਗਾ। ਜੇ ਫਿਰ ਪੈਸੇ ਪੂਰੇ ਕਰਨ ਦਾ ਕੋਈ ਫਾਇਦਾ ਨਹੀਂ ਰਾਜੂ।
ਆਪਾਂ ਹੋਰ ਕਰਦੇ ਆਂ, ਅੱਜ ਆਪਾਂ ਇੱਕ 500 ਖਾਈਏ ਹੀ ਨਾ ਜੀ ਇੱਕ ਸੌਦੇ ਚੋਂ।
ਹਾਂਜੀ, ਤੇ ਮੈਂ ਖਾਣ ਨੂੰ ਮੈਂ ਕੀ ਦੱਸ ਭੈਣ ਦਾ ਫੀਮ ਖਾਨਾ,
ਮੈਂ ਬੜੇ ਡੋਡੇ ਖਾਨਾ ਭੁੱਕੀ ਦੇ।
ਉਹ ਖਾਨਾ ਹੋ ਗਿਆ, ਮੈਂ ਤਾਂ ਅੰਗਰੇਜ਼ੀ ਦਾ ਪਕਵਾ ਲਾਉਣਾ ਰੰਬ ਦਾ ਹੱਥ ਨੇ।
ਫੇਰ ਤੂੰ ਤਾਂ ਸਭ ਨਾਲੋਂ ਵਧੀਆ ਹੈ।
ਹਾਂ, ਉਹ ਫੌਜੀ ਲਿਆ ਕੇ ਦੇਣ ਦਾ।
ਤੂੰ ਤਾਂ ਸਭ ਨਾਲੋਂ ਵਧੀਆ ਪਤੰਦਰਾ, ਮੈਂ ਤਾਂ ਕਦੇ ਰੰਬ ਵੀ ਨਹੀਂ ਪੀਤੀ।
ਨਹੀਂ ਨਹੀਂ, ਮੈਂ ਪਿਆ ਦੂੰ ਤੈਨੂੰ ਰੰਬ ਉਹਦੇ ਕਿਹੜਾ ਹੈ ਦਿਖਾ ਦੂੰ, ਅੱਜ ਹੀ ਪਿਆ ਦੂੰ ਤੈਨੂੰ।
ਪਿਆ ਦੇ ਮੇਰਾ ਵੀਰ, ਮੈਨੂੰ ਪਿਆ ਕੇ ਤਾਂ ਦਿਖਿਆ ਕਿੰਨਾ ਕੁ ਨਸ਼ਾ ਹੁੰਦਾ ਚ
ਹੁਣ ਗੱਡੀ 'ਚ ਪਈ ਹੈ ਬੋਲ, ਉਹ ਪਈ ਹੈ ਗੱਡੀ 'ਚ ਪਿਆ।
ਹੈ। ਪਿਆ ਦੇ ਅੱਜ ਦਿਨ ਨੂੰ ਟੀਟੀ ਬਣਾ ਦੇ, ਲਿਆ ਇੱਥੇ ਹੀ ਪੀਏ ਵੀਡੀਓ 'ਚ।
ਹਾਂ, ਮੈਂ ਟੀਟੀ ਨੂੰ ਵੀ ਪਿਆਤੀ ਸੀ ਕਿ ਨਾ ਹਾਂ ਵੀ ਨਾ ਤੂੰ ਆਖ।
ਹਾਂ,
ਗੱਡੀ 'ਚ ਅਸੀਂ ਗਏ ਬੀ ਲੈਣਾ ਤੇ ਉੱਥੇ ਮਿਲਦੀ ਨਹੀਂ ਹਰਿਆਣੇ 'ਚ, ਮੈਂ ਟੀਟੀ ਨੂੰ ਮਾਰੇ ਦੋ ਗਲਾਸ।
ਕਿਤੇ ਉਹਦੇ ਮੈਨੂੰ ਸ਼ਰਾਬੀ ਕਰਦੇ, ਕਿਤੇ ਕਹਦੇ ਖੜ ਜਾ ਯਾਰ, ਕਿਤੇ ਕਹਦੇ ਨਿੱਤ ਦੇ ਸ਼ਰਾਬੀ ਆਈ ਯਾਰ, ਆਵੇ ਮੈਂ ਲੈ ਮੈਂ ਤੇਰੇ ਕੇਸ ਬੰਨ ਦਿਆਂ।
ਚੱਲ ਤੂੰ ਉਹ ਸੌਦਾ ਕੇਸ ਤਾਂ ਆਪੇ ਤੇਰੇ ਘਰੇ ਬੰਨੀ ਜਾਣਗੇ ਜਦੋਂ ਜਾ ਕੇ ਪੀ ਕੇ ਬਾਗਾ, ਕੇਸ ਤਾਂ ਬੰਨਣਗੇ ਫਿਰ ਹੁਣ।
ਕਿਤੇ ਇੱਥੇ ਐ ਕਰਦਾ ਫਿਰਾਂ ਮੈਂ ਵੀਡੀਓ 'ਚ। ਉਰਾ ਕਰ ਹੱਥ,
ਹਾਂ, ਮੈਂ ਕਰਤਾ ਉਹਨੂੰ, ਤੂੰ ਕੱਟ।
ਓ ਛੱਡ ਪਰੇ, ਮੈਂ ਹੁਣ ਨਹੀਂ ਆਉਂਦਾ ਮੁੜ ਕੇ।
ਮੈਂ ਕਿਹਾ ਮੈਂ ਨਾ ਹੀ। ਅੱਛਾ, ਉਹ ਨਹੀਂ ਯਾਰ, ਜਗ੍ਹਾ ਲਿਖਾਈ ਲਿਖਾ, ਇੱਕ ਮਿੰਟ ਸੁਣ ਲੈ ਗੱਲ, ਆਪੇ ਲਿਖਾਈ ਇਹਨਾਂ ਦੀ ਕਰਦੇ, ਲਿਖਾਈ ਇਹਨਾਂ ਦੀ ਕਰਦੇ ਬਸ।
17.5 ਦੀ ਹੋ ਗਈ, ਬਸ ਚੁੱਪ ਕਰ। ਆ ਛੱਡ, ਕੁਰਸੀ ਤੋਂ ਉਲਟਾ ਤੂੰ, ਕੁਰਸੀ ਤੋਂ ਬੁੜੇ ਨੂੰ ਉਲਟਾ।
ਨਹੀਂ ਲਿਖਾਈ ਨਹੀਂ ਲਿਖਾਈ।
ਲਿਖਾਈ ਨਹੀਂ।